ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sabri Roohani ilaj ਵਿੱਚ। ਅੱਜ ਅਸੀਂ ਫੇਰ ਹਾਜ਼ਰ ਹੋਏ ਹਾਂ ਇੱਕ ਹੋਰ ਨਵੀਂ ਵੀਡੀਓ ਲੈ ਕੇ। ਅੱਜ ਅਸੀਂ ਗੱਲ ਕਰ ਰਹੇ ਹਾਂ ਖਵਾਜਾ ਪੀਰ ਜੀ ਦੀ। ਜੋ ਵੀ ਸਾਡੇ ਕੰਮ ਪੂਰੇ ਨਹੀਂ ਹੁੰਦੇ ਹੈਗੇ, ਅਸੀਂ ਸਾਰੇ ਮਜ਼ਾਰਾਂ 'ਤੇ ਵੀ ਜਾ ਕੇ ਵੇਖ ਲਿਆ ਹੈ ਅਤੇ ਆਪ ਵੀ ਸਭ ਕੁਛ ਕਰਕੇ ਦੇਖ ਲਿਆ, ਜਾਂ ਅਸੀਂ ਗੱਦੀ ਦੇ ਨਾਲ ਜੁੜੇ ਹੋਏ ਹਾਂ ਜਾਂ ਖੁਦ ਅਸੀਂ ਚੇਲੇ ਹਾਂ ਭਗਤਾਂ ਦੇ, ਤਾਂ ਵੀ ਸਾਡਾ ਕੋਈ ਕੰਮ ਅੜਿਆ ਹੋਇਆ ਜਿਹੜਾ ਨਹੀਂ ਪੂਰਾ ਹੁੰਦਾ। ਉਸ ਕੰਮ ਦੀ ਖਾਤਰ ਅੱਜ ਅਸੀਂ ਇਹ ਵੀਡੀਓ ਲੈ ਕੇ ਆਏ ਹਾਂ ਖਵਾਜਾ ਪੀਰ ਜੀ ਦੀ, ਜੋ ਕਿ ਬਹੁਤ ਹੀ ਤਕੜੇ ਪੀਰ ਹਨ, ਜਲ ਦੇ ਦੇਵਤਾ ਹਨ। ਉਹਨਾਂ ਦੀ ਸਾਧਨਾ ਹੈ। ਕੁਛ ਲੋਕ ਤਾਂ ਅਜਮੇਰ ਵਾਲੇ ਖਵਾਜਾ, ਖਵਾਜਾ ਨਈਮੁਦੀਨ ਸਰਕਾਰ ਜੀ ਨੂੰ ਹੀ ਖਵਾਜਾ ਖਿਜ਼ਰ ਜੀ ਕਹੀ ਜਾਂਦੇ ਨੇ ਅਤੇ ਕੁਛ ਨੂੰ ਨਹੀਂ ਪਤਾ ਹੁੰਦਾ ਅਤੇ ਖਵਾਜਾ ਖਿਜ਼ਰ ਜੀ ਜਲ ਦੇ ਦੇਵਤਾ ਹੋਏ ਨੇ, ਜਲ ਵਾਲੇ ਪੀਰ ਹੋਏ ਨੇ। ਇਹਨਾਂ ਦਾ ਮੰਦਿਰ ਵੀ ਬਣਿਆ ਹੁੰਦਾ ਹੈ, ਜਿਹਨੂੰ ਅਸੀਂ ਜਿੰਦਾ ਪੀਰ ਕਹਿੰਦੇ ਹਾਂ। ਇਹ ਕਈ ਮੰਨਤਾਵਾਂ ਵਿੱਚ ਆ ਜਾਂਦੇ ਹਨ ਅਤੇ ਹਰ ਮੰਨਤਾ ਵਿੱਚ ਇਹ ਆਪਦਾ ਕੰਮ ਪੂਰਾ ਕਰਦੇ ਹਨ। ਜੋ ਵੀ ਜਿਸ ਰੂਪ ਨਾਲ ਇਹਨਾਂ ਨੂੰ ਮੰਨ ਲੈਂਦਾ ਹੈ, ਉਸ ਭਗਤ ਦੀ ਇਹ ਜੋ ਵੀ ਮਾਨਸਾ ਆਰਸਾ ਹੁੰਦੀ ਹੈ, ਉਹ ਪੂਰੀ ਕਰਦੇ ਹਨ। ਜੋ ਵੀ ਇਹਨਾਂ ਨੂੰ ਸੱਚੇ ਦਿਲੋਂ ਮੰਨਦਾ ਹੈ, ਉਹਨਾਂ ਦੇ ਸਾਰੇ ਹੀ ਕੰਮ ਪੂਰੇ ਹੋ ਜਾਂਦੇ ਹਨ। ਕੰਮ ਚਾਹੇ ਕਿੱਡਾ ਵੀ ਵੱਡਾ ਕਿਉਂ ਨਾ ਹੋਵੇ, ਕਿਹਾ ਜਿਹਾ ਵੀ ਕਿਉਂ ਨਾ ਕੰਮ ਹੋਵੇ, ਜਿਹੜਾ ਉਹਨਾਂ ਦਾ ਪੂਰਾ ਨਹੀਂ ਹੋ ਰਿਹਾ, ਉਹ ਵੀ ਪੂਰਾ ਹੋ ਜਾਂਦਾ ਹੈ। ਅੱਜ ਅਸੀਂ ਤੁਹਾਨੂੰ ਖਵਾਜਾ ਪੀਰ ਜੀ ਦੀ ਇੱਕ ਕੜਾਹੀ ਦੱਸਾਂਗੇ, ਮੰਤਰ ਨਹੀਂ ਦੱਸਦੇ। ਮੰਤਰ ਤੁਹਾਨੂੰ ਪਤਾ, ਕਲਾਮਾਂ ਪਾਈਆਂ ਹੋਈਆਂ ਨੇ ਸਾਡੇ ਇਸ ਚੈਨਲ ਦੇ ਉੱਤੇ, ਤੁਸੀਂ ਉੱਥੋਂ ਜਾ ਕੇ ਦੇਖ ਸਕਦੇ ਹੋ ਅਤੇ ਉਸ ਨੂੰ ਚੰਗੀ ਤਰ੍ਹਾਂ ਕਲਾਮਾਂ ਨੂੰ ਪੜ੍ਹ ਸਕਦੇ ਹੋ। ਪੜ੍ਹਨ ਤੋਂ ਬਾਅਦ ਯਾਦ ਕਰਕੇ ਜਿਵੇਂ ਉਸ ਵਿੱਚ ਤੁਹਾਨੂੰ ਦੱਸਿਆ ਗਿਆ ਹੈ, ਵਿਧੀ ਵਿਧਾਨ ਪੜ੍ਹਨ ਦਾ ਤਰੀਕਾ ਦੱਸਿਆ ਗਿਆ ਹੈ, ਉਸੇ ਤਰ੍ਹਾਂ ਹੀ ਪੜ੍ਹਨਾ ਹੈ। ਅੱਜ ਅਸੀਂ ਤੁਹਾਨੂੰ ਦੱਸਾਂਗੇ ਬਾਬਾ ਜੀ ਦੀ ਕੜਾਹੀ ਕਿਵੇਂ ਲਾਉਣੀ ਹੈ। ਤੁਸੀਂ ਜਦੋਂ ਪਹਿਲੀ ਕੜਾਹੀ ਲਾਉਣੀ ਹੈ, ਇਸ ਕੋਈ ਵੀ ਤੁਹਾਡਾ ਕੰਮ ਹੈ, ਤੁਸੀਂ ਮਨ ਵਿੱਚ ਧਾਰ ਲੈਣਾ ਹੈ, ਚਾਹੇ ਉਹ ਬੱਚੇ ਦੀ ਪੜ੍ਹਾਈ ਦਾ ਹੋਵੇ, ਬੱਚੇ ਦਾ ਬਾਹਰਲਾ ਹੋਵੇ, ਜਾਂ ਜਿਨ੍ਹਾਂ ਦੇ ਘਰ ਵਿੱਚ ਬੱਚਾ ਨਹੀਂ ਪੈਦਾ ਹੁੰਦਾ, ਬੀਬੀਆਂ ਨੂੰ ਪ੍ਰੋਬਲਮ ਹੁੰਦੀ ਹੈ, ਦਵਾਈ ਲੈ ਲੂ ਕੇ ਹੰਭ ਚੁੱਕੇ ਹਨ, ਕੋਈ ਡਾਕਟਰੀ ਅਸਰ ਨਹੀਂ ਹੋਇਆ, ਉਹਨਾਂ ਦੀ ਖਾਤਰ ਵੀ ਇਹ ਬਹੁਤ ਹੀ ਵਧੀਆ ਹੈ। ਇਸ ਨੂੰ ਤੁਸੀਂ ਪੰਜ ਕੜਾਹੀਆਂ ਪਾਉਣੀਆਂ ਹਨ। ਵੀਰਵਾਰ, ਐਤਵਾਰ ਵਾਲੇ ਦਿਨ ਚੱਲਦੇ ਪਾਣੀ ਵਿੱਚ ਕੜਾਹੀ ਪਾਉਣੀ ਹੈ। ਤੁਸੀਂ ਕੋਸ਼ਿਸ਼ ਕਰੋ ਜਾਂ ਤਾਂ ਕੋਈ ਵੱਡੀ ਨਹਿਰ ਹੋਵੇ ਜੋ ਚੱਲਦੀ ਹੋਵੇ, ਜਾਂ ਦਰਿਆ ਹੋਵੇ, ਸੂਆ ਜਾਂ ਕੱਸੀ ਵਿੱਚ ਜਾਂ ਛੋਟਾ ਜੋ ਹੈ ਖਾਲ ਉਸ ਵਿੱਚ ਨਹੀਂ ਪਾਉਣੀ, ਕਿਉਂਕਿ ਇਸ ਦਾ ਜੋ ਬਹਾਵ ਹੈ ਉਹ ਤੇਜ਼ ਹੋਣਾ ਚਾਹੀਦਾ ਹੈ। ਜਾਂ ਜ਼ਿਆਦਾਤਰ ਆਪਣੇ ਪੰਜਾਬ ਵਿੱਚ ਨਹਿਰਾਂ ਹੀ ਹਨ। ਤੁਸੀਂ ਨਹਿਰ ਦੇ ਉੱਤੇ ਜਾ ਕੇ ਐਤਵਾਰ ਵਾਲੇ ਦਿਨ ਸ਼ਾਮ ਦੇ ਟਾਈਮ ਕੜਾਹੀ ਤੁਸੀਂ ਇਹ ਪਾਉਣੀ ਹੈ, ਦੁਪਹਿਰ ਤੋਂ ਬਾਅਦ ਵਿੱਚ। ਇਹ ਤੁਸੀਂ ਕੜਾਹੀ ਚੌਲਾਂ ਦੀ ਵੀ ਬਣਾ ਕੇ ਪਾ ਸਕਦੇ ਹੋ। ਚੌਲ 1.25 ਕਿਲੋ ਹੋਣੇ ਚਾਹੀਦੇ ਹਨ।
ਜੇ ਤੁਸੀਂ ਚੌਲਾਂ ਦੀ ਕੜਾਹੀ ਬਣਾਉਂਦੇ ਹੋ ਤਾਂ 1.25 ਕਿਲੋ ਚੌਲਾਂ ਦੀ ਕੜਾਹੀ ਬਣਨੀ ਹੈ। ਇਸ ਵਿੱਚ ਰੰਗ ਨਹੀਂ ਪਾਉਣਾ, ਇਹਨੂੰ ਕਲਰ ਨਹੀਂ ਪਾਉਣਾ ਹੈਗਾ, ਚਿੱਟੇ ਚੌਲਾਂ ਦੀ ਕੜਾਹੀ ਹੋਊਗੀ। ਤੇ ਨੰਬਰ 2 ਤੇ ਇਹਦੇ ਵਿੱਚ ਗੁੜ ਨਹੀਂ ਪਾਉਣਾ, ਇਹਦੇ ਵਿੱਚ ਖੰਡ ਪਾਉਣੀ ਹੈ। ਚਿੱਟੀ ਕੜਾਹੀ ਬਣਾਉਣੀ ਹੈ, ਗੁੜ ਵਾਲੀ ਕੜਾਹੀ ਨਹੀਂ ਬਣਾਉਣੀ, ਕਿਉਂਕਿ ਆਪਾਂ ਆਮ ਦੇਖਦੇ ਹਾਂ ਕਿ ਘਰਾਂ ਦੇ ਵਿੱਚ ਖਵਾਜੇ ਪੀਰ ਜੀ ਦੀ ਗੁੜ ਵਾਲੀ ਕੜਾਹੀ ਬਣਾ ਕੇ ਪਾ ਦਿੰਦੇ ਹਾਂ, ਮਿੱਠੇ ਦੀ ਥਾਂ ਗੁੜ ਪਾ ਦਿੰਦੇ ਹਾਂ, ਸ਼ੱਕਰ ਪਾ ਦਿੰਦੇ ਹਾਂ। ਤੁਸੀਂ ਇਸ ਵਿੱਚ ਖੰਡ ਪਾਉਣੀ ਹੈ ਉਸ ਦੇ ਹਿਸਾਬ ਨਾਲ। ਤੇ 7 ਮੇਵੇ ਪੂਰੇ ਕਰਨੇ ਹਨ, ਜਿਵੇਂ ਕਿ ਲੌਂਗ, ਇਲਾਇਚੀ, ਬਦਾਮ, ਕਾਜੂ, ਮਗਜ਼ ਤੇ ਜੋ ਵੀ ਬਾਕੀ ਖੋਪਾ ਹੋ ਗਿਆ, ਜੋ ਵੀ 7 ਚੀਜ਼ਾਂ ਪੂਰੀਆਂ ਤੁਸੀਂ ਕਰਕੇ ਇਹਦੇ ਵਿੱਚ 7 ਮੇਵੇ ਪਾ ਕੇ ਬਣਾਉਣਾ ਹੈ। ਦੇਸੀ ਘਿਓ 'ਚ ਬਣਾਉਣਾ ਹੈ। 7 ਜਾਂ 7 ਤੋਂ 8 ਚਮਚੇ ਦੇਸੀ ਘਿਓ ਦੇ ਕੜਾਹੀ ਦੇ ਵਿੱਚ ਜ਼ਰੂਰ ਪਾਇਓ, ਕਿਉਂਕਿ ਜ਼ਰੂਰੀ ਹੈ। ਇਹ ਕੜਾਹੀ ਤੁਸੀਂ ਤਿਆਰ ਕਰ ਲੈਣੀ ਹੈ। ਜਿਸ ਵੀਰ ਨੇ ਵੀ ਇਹ ਤਿਆਰ ਕਰਨੀ ਹੈ, ਜਿਸ ਭੈਣ ਨੇ ਵੀ ਇਹ ਤਿਆਰ ਕਰਨੀ ਹੈ, ਉਹ ਸਭ ਤੋਂ ਪਹਿਲਾਂ ਨਹਾ ਧੋ ਕੇ ਪਾਕ ਸਾਫ਼ ਹੋ ਕੇ ਫੇਰ ਹੀ ਇਸ ਕੜਾਹੀ ਨੂੰ ਬਣਾਵੇ, ਕਿਉਂਕਿ ਬਿਨਾਂ ਨਹਾਤੇ ਧੋਤੇ ਨਹੀਂ ਕੜਾਹੀ ਬਣਾਉਣੀ ਹੈਗੀ। ਪਾਕ ਸਾਫ਼ ਹੋ ਕੇ ਹੀ ਇਸ ਕੜਾਹੀ ਨੂੰ ਤੁਸੀਂ ਬਣਾਉਣਾ ਹੈ। ਬਣਾਉਣ ਤੋਂ ਬਾਅਦ ਵਿੱਚ ਇਸ ਨੂੰ ਠੰਡੀ ਕਰ ਲਵੋ, ਖੁੱਲ੍ਹੇ ਭਾਂਡੇ ਵਿੱਚ ਪਾ ਲਵੋ, ਪਰਾਤ ਵਿੱਚ, ਥਾਲ ਵਿੱਚ ਪਾ ਕੇ ਰੱਖ ਲਵੋ। ਕੋਈ ਇਹ ਵਾਹਵਾ ਸਾਰੀ ਬਣ ਜਾਂਦੀ ਹੈ, ਤਾਂ ਤੁਸੀਂ ਉਸ ਨੂੰ ਖੁੱਲ੍ਹੇ ਭਾਂਡੇ ਵਿੱਚ ਠੰਡੀ ਕਰ ਲਵੋ। ਠੰਡੀ ਕਰਨ ਤੋਂ ਬਾਅਦ ਵਿੱਚ ਸ਼ਾਮ ਦੇ ਟਾਈਮ ਤੁਸੀਂ ਪਾ ਕੇ ਆਉਣੀ ਹੈ। ਜਿਹੜੇ ਵੀਰ ਨੇ ਪਾਉਣ ਜਾਣਾ ਹੈ, ਉਸਨੇ ਘਰੋਂ ਤੁਰਨ ਲੱਗੇ ਜਦੋਂ ਕੜਾਹੀ ਚੱਕ ਲਈ, ਬਾਬਾ ਜੀ ਦਾ ਨਾਮ ਲੈ ਕੇ ਜੋ ਤੁਹਾਡੀ ਮਨ ਦੇ ਵਿੱਚ ਸਰਧਾ, ਜਿਸ ਕੰਮ ਦੇ ਲਈ ਤੁਸੀਂ ਉਹ ਕੜਾਹੀ ਦੇਣੀ ਹੈ, ਉਸ ਨੂੰ ਆਪਣੀ ਕੜਾਹੀ ਨੂੰ ਹੱਥ ਵਿੱਚ ਫੜ ਕੇ ਬਾਬਾ ਜੀ ਨੂੰ ਯਾਦ ਕਰਕੇ ਕਿ ਬਾਬਾ ਖਵਾਜਾ ਪੀਰ ਜੀ, ਜਿੰਦਾ ਪੀਰ ਜੀ, ਤੁਹਾਡੀ ਕੜਾਹੀ ਅੱਜ ਤੋਂ ਮੈਂ ਸ਼ੁਰੂ ਕਰ ਰਿਹਾ ਹਾਂ, ਮੇਰਾ ਫਲਾਨਾ ਕੰਮ ਹੈ ਬਾਬਾ ਜੀ, ਇਹ ਪੂਰਾ ਕਰੋ, ਤਾਂ ਮੈਂ ਤੁਹਾਡੀਆਂ ਪੂਰੀਆਂ 5 ਕੜਾਹੀਆਂ ਲਗਾਤਾਰ ਹਰ ਵੀਰਵਾਰ, ਹਰ ਐਤਵਾਰ ਪਾਵਾਂਗਾ। ਇਹ ਵੀਰੋ ਕੜਾਹੀ ਐਤਵਾਰ ਨੂੰ ਹੀ ਪਾਉਣੀ ਹੈ। ਉਸ ਨਹਿਰ ਦੇ ਕਿਨਾਰੇ 'ਤੇ ਪਹੁੰਚ ਕੇ ਖੜ੍ਹ ਕੇ ਪ੍ਰੇਮ ਨਾਲ, ਸ਼ਰਧਾ ਨਾਲ ਉੱਥੇ ਵੀ ਅਰਦਾਸ ਬੇਨਤੀ ਕਰਕੇ ਕਿ ਬਾਬਾ ਜੀ ਤੁਹਾਡੇ ਨਾਂ ਦੀ ਕੜਾਹੀ ਲੈ ਕੇ ਆਇਆ, ਮਨਜ਼ੂਰ ਕਰਿਓ, ਰਾਹ ਦੇ ਵਿੱਚ ਆਉਂਦੇ ਕੋਈ ਭੁੱਲਾਂ ਚੁੱਕਾਂ ਹੋ ਗਈ ਹੁਣ ਮਾਫ ਕਰਿਓ। ਤੇ ਘਰੋਂ ਤੁਰਨ ਲੱਗਿਆ ਨੇ ਕਿਸੇ ਨਾਲ ਕੋਈ ਗੱਲ ਨਹੀਂ ਕਰਨੀ, ਪਿੱਛੇ ਮੁੜ ਕੇ ਨਹੀਂ ਦੇਖਣਾ ਹੈਗਾ, ਸਿੱਧਾ ਤੁਸੀਂ ਨਹਿਰ 'ਤੇ ਜਾਣਾ, ਉੱਥੇ ਕੜਾਹੀ ਪਾਉਣੀ ਆ, ਪਾ ਕੇ ਵਾਪਸ ਉਹਨੇ ਪੈਰੀਂ ਮੁੜ ਆਉਣਾ। ਰਾਹ ਦੇ ਵਿੱਚ ਕੋਈ ਫੋਨ ਨਹੀਂ ਸੁਣਨਾ, ਮਗਰ ਮੁੜ ਕੇ ਨਹੀਂ ਦੇਖਣਾ ਹੈਗਾ, ਸਿੱਧਾ ਘਰੇ ਆਉਣਾ ਹੈ। ਘਰੇ ਆ ਕੇ ਸਭ ਤੋਂ ਪਹਿਲਾਂ ਆਪਣੇ ਉੱਪਰ ਦੀ ਪਾਣੀ ਦਾ ਛਿੱਟਾ ਲਾਉਣਾ ਬਹੁਤ ਜ਼ਰੂਰੀ ਹੈ, ਜੋ ਵੀ ਕੜਾਹੀ ਪਾ ਕੇ ਆਇਆ ਹੈ। ਉਸ ਤੋਂ ਬਾਅਦ ਵਿੱਚ ਘਰ ਦੇ ਨਾਲ ਜੋ ਵੀ ਗੱਲ ਕਰਨੀ ਚਾਹੁੰਦਾ ਹੈ, ਪਰਿਵਾਰਕ ਮੈਂਬਰਾਂ ਨਾਲ ਉਹ ਕਰ ਸਕਦਾ ਹੈ। ਹਰ ਐਤਵਾਰ ਇਸੇ ਤਰ੍ਹਾਂ ਹੀ ਕਰਨਾ ਹੈ। 5 ਐਤਵਾਰ ਲਗਾਤਾਰ ਤੁਸੀਂ ਪਾ ਕੇ ਦੇਖੋ, ਸਵਾ ਮਹੀਨਾ, ਤਾਂ ਤੁਹਾਡੇ ਜਿੱਡੇ ਵੀ ਵੱਡੇ ਕੰਮ ਹੋਣਗੇ ਸਾਰੇ ਬਾਬਾ ਜੀ ਆਪ ਪੂਰੇ ਕਰਨਗੇ। ਸ਼ਰਧਾ ਤੇ ਵਿਸ਼ਵਾਸ ਨਾਲ ਕਰਿਓ, ਅਜਮਾਇਸ਼ ਦੀ ਖਾਤਰ ਇਸ ਕੰਮ ਨੂੰ ਬਿਲਕੁਲ ਨਾ ਕਰਿਓ ਕਿ ਅਸੀਂ ਦੇਖਦੇ ਹਾਂ ਕਿ ਸਾਡੇ ਕੰਮ ਬਣਦੇ ਹਨ ਕਿ ਨਹੀਂ ਬਣਦੇ ਹਨ। ਮਨ ਦੇ ਵਿੱਚ ਦੋ ਵਿਚਾਰ, ਦੋ ਧਾਰਾਵਾਂ ਲੈ ਕੇ ਇਸ ਕੰਮ ਨੂੰ ਨਹੀਂ ਕਰਨਾ, ਕਿਉਂਕਿ ਉਹਨਾਂ ਨੂੰ ਕੋਈ ਫਾਇਦਾ ਨਹੀਂ ਹੋਣਾ, ਉਹਨਾਂ ਦੀ ਸ਼ਰਧਾ ਨਹੀਂ ਹੋਣੀ। ਉਹ ਇੱਕ ਅਜਮਾਇਸ਼ ਦੇ ਤੌਰ 'ਤੇ ਉਸ ਚੀਜ਼ ਦਾ ਪ੍ਰਤਿਆਵਾ ਲੈਣ ਦੀ ਖਾਤਰ ਇਹ ਕੰਮ ਕਰ ਰਹੇ ਹਨ, ਉਹਨਾਂ ਨੂੰ ਇਸ ਦਾ ਕੋਈ ਲਾਭ ਨਹੀਂ ਹੈਗਾ। ਕੋਈ ਸਿੱਧੀ ਗੱਲ ਹੈ, ਜੋ ਦੇਵੀ ਦੇਵਤੇ ਉੱਤੇ ਵਿਸ਼ਵਾਸ ਕਰੇਗਾ, ਯਕੀਨ ਕਰੇਗਾ, ਉਸੇ ਨੂੰ ਹੀ ਫਲ ਮਿਲੇਗਾ। ਜੋ ਵਿਸ਼ਵਾਸ ਤੇ ਯਕੀਨ ਸ਼ਰਧਾ ਨਹੀਂ ਰੱਖੇਗਾ, ਉਸ ਨੂੰ ਇਸ ਦਾ ਕਰਨ ਦਾ ਕੋਈ ਫਾਇਦਾ ਨਹੀਂ ਹੈ, ਉਹ ਬਿਲਕੁਲ ਨਹੀਂ ਇਸ ਕੰਮ ਨੂੰ ਕਰਨ। ਜਿਨ੍ਹਾਂ ਨੂੰ ਵਿਸ਼ਵਾਸ ਹੈ, ਯਕੀਨ ਹੈ, ਜੋ ਚਾਹੁੰਦੇ ਹਨ ਬਾਬਾ ਜੀ ਸਾਡੇ ਤੇ ਕਿਰਪਾ ਕਰਨ, ਸਾਡੇ ਕੰਮ ਬਣਨ, ਚਾਹੇ ਉਹ ਕਿੱਡੇ ਹੀ ਕੰਮ ਕਿਉਂ ਨਾ ਹੋਣ, ਤਾਂ ਉਹ ਇਸ ਕੰਮ ਨੂੰ ਜ਼ਰੂਰ ਕਰਿਓ। ਬਾਬਾ ਜੀ ਦੇ ਹੁਕਮ ਨਾਲ, ਰੱਬ ਦੇ ਹੁਕਮ ਨਾਲ ਉਹ ਤੁਹਾਡੇ ਕੰਮ ਜ਼ਰੂਰ ਪੂਰੇ ਬਾਬਾ ਜੀ ਕਰਨਗੇ। ਇਸੇ ਤਰ੍ਹਾਂ ਹੀ ਦਲੀਏ ਦੀ ਕੜਾਹੀ ਹੈ, ਜਿਨ੍ਹਾਂ ਨੇ ਦਲੀਆ ਪਾਉਣਾ ਹੈ, ਉਹ ਵੀ 1.25 ਕਿਲੋ ਦਲੀਆ ਦੁੱਧ ਵਿੱਚ ਬਣਾਉਣਾ ਹੈ, ਪਾਣੀ 'ਚ ਨਾ ਬਣਾਇਓ, ਦੁੱਧ 'ਚ ਬਣਾਇਓ। ਉਸ ਦੇ ਵਿੱਚ ਵੀ 7 ਮੇਵੇ ਪਾਉਣੇ ਲਾਜ਼ਮੀ ਹਨ, ਘਿਓ ਵੀ ਪਊਗਾ, ਬਿਲਕੁਲ ਮਰਿਆਦਾ ਉਹੀ ਹੋਊਗੀ ਜਿਹੜੀ ਆਪਣੀ ਕੜਾਹੀ ਵਾਲੀ ਸੀ। ਉਵੇਂ ਇੱਕ ਸਰਧਾ ਭਾਵਨਾ ਨਾਲ ਤੁਸੀਂ ਇਹ ਪਾਉਣਾ ਹੈ। 5 ਐਤਵਾਰ ਲਗਾਤਾਰ ਤੁਸੀਂ ਪਾਓ, ਜਿਸ ਕੰਮ ਨੂੰ ਧਾਰ ਕੇ ਪਾਓਗੇ ਬਾਬਾ ਜੀ ਤੁਹਾਡੇ ਉਹ ਕੰਮ ਪੂਰੇ ਕਰਨਗੇ। ਇਹ ਉਹ ਕੜਾਹੀਆਂ ਪੱਕੀਆਂ ਕੜਾਹੀਆਂ ਹਨ, ਜੋ ਤੁਸੀਂ ਲਾਓਗੇ ਤਾਂ ਤੁਹਾਨੂੰ ਇਸ ਦਾ ਫਲ ਜ਼ਰੂਰ ਮਿਲੂਗਾ। ਇਸ ਲਈ ਜੇ ਉਸ ਵੱਲ ਕੋਈ ਕੰਮ ਹੈ, ਇਸ ਕੜਾਹੀਆਂ ਨੂੰ ਇਸੇ ਢੰਗ ਨਾਲ ਹੀ ਲਾਉਣਾ ਹੈ। ਜੇ ਤੁਸੀਂ ਕਲਾਮ ਪੜ੍ਹਨਾ ਚਾਹੁੰਦੇ ਹੋ, ਕਲਾਮ ਸਾਡੇ ਚੈਨਲ ਉੱਤੇ ਪਾਈ ਹੋਈ ਹੈ, ਤੁਸੀਂ ਉਹ 11 ਵਾਰ ਕੜਾਹੀ ਬਣਾਉਣ ਤੋਂ ਬਾਅਦ ਵੀ ਜੋ ਠੰਡੀ ਕਰੋਗੇ ਰੱਖ ਕੇ, ਉਸ ਹਿਸਾਬ ਨਾਲ ਪੜ੍ਹਨੀ ਹੈ। ਕੋਲ ਬੈਠ ਕੇ ਕੜਾਹੀ ਨੂੰ ਹੱਥ 'ਚ ਫੜ ਕੇ 11 ਵਾਰ ਉਹ ਕਲਾਮ ਪੜ੍ਹ ਕੇ ਬਾਬਾ ਜੀ ਦੀ ਤੇ ਉਸ ਨਹਿਰ ਤੋਂ ਬਾਅਦ ਵਿੱਚ ਨਹਿਰ ਵਿੱਚ ਜਾ ਕੇ ਤੁਸੀਂ ਉਹ ਬਾਬਾ ਜੀ ਦੇ ਉੱਥੇ ਪਾ ਆਉਣੀ ਹੈ ਤੇ ਆਪਦੀ ਅਰਦਾਸ ਬੇਨਤੀ ਕਰ ਆਉਣੀ ਹੈ। ਕਿਸੇ ਨੂੰ ਦੱਸਣਾ ਨਹੀਂ ਹੈਗਾ, ਕੋਈ ਰੌਲਾ ਨਹੀਂ ਪਾਉਣਾ ਹੈਗਾ, ਬਸ ਤੁਹਾਡੇ ਘਰ 'ਚ ਹੀ ਪਤਾ ਹੋਵੇ ਤੁਸੀਂ ਕੀ ਕੰਮ ਕਰਦੇ ਹੋ, ਕਿਸ ਕੰਮ ਦੀ ਖਾਤਰ ਕਰਦੇ ਹੋ, ਤੁਹਾਡੇ ਦਿਲ ਦੇ ਵਿੱਚ ਹੋਣੇ ਚਾਹੀਦੇ ਹਨ। ਤੁਹਾਡੀ ਸਭ ਤੋਂ ਵੱਡੀ ਚੀਜ਼ ਹੈ ਸ਼ਰਧਾ ਹੋਣੀ ਚਾਹੀਦੀ ਹੈ। ਸ਼ਰਧਾ ਨਾਲ ਹੀ ਤੁਹਾਡੇ ਸਾਰੇ ਕੰਮ ਹੀ ਪੂਰੇ ਹੋਣੇ ਨੇ। ਤੇ ਜਿਨ੍ਹਾਂ ਦਾ ਵੀ ਕੋਈ ਇਸ ਕਲਮੇ ਤੋਂ, ਇਸ ਬਾਬਾ ਜੀ ਤੋਂ ਕੋਈ ਕੰਮ ਲੈਣਾ ਚਾਹੁੰਦੇ ਹਨ ਵੀ ਆਪਦੀ ਕੜਾਹੀ ਨਾਲ ਹੀ ਅਸੀਂ ਆਪਦਾ ਹੱਲ ਕਰ ਲਈਏ, ਇਹਦੇ ਵਿੱਚ ਕੋਈ ਬਾਹਲੀ ਮਿਹਨਤ ਨਹੀਂ ਹੈਗੀ, ਕਿਸੇ ਨੂੰ ਕੋਈ ਸਿਲਾ ਕਰਨ ਦੀ ਲੋੜ ਨਹੀਂ ਹੈਗੀ, ਕਿਸੇ ਨੂੰ ਕੋਈ ਸਿੱਧੀ ਕਰਨ ਦੀ ਲੋੜ ਨਹੀਂ ਹੈਗੀ। ਇਹ ਇੱਕ ਸਿੰਪਲ ਤਰੀਕਾ ਹੈ ਜੋ ਕਿ ਬਾਬਾ ਜੀ ਨੂੰ ਕੜਾਹੀ ਦਵੋ ਤੇ ਆਪਣਾ ਕੰਮ ਲਵੋ, ਠੀਕ ਆ, ਪਰ ਸ਼ਰਧਾ ਨਾਲ। ਤੇ ਹੁਣ ਸਾਨੂੰ ਦਿਓ ਇਜਾਜ਼ਤ ਤੇ ਸਾਡੇ ਚੈਨਲ Sabri Roohani ilaj ਨੂੰ ਲਾਈਕ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਅਸੀਂ ਆਪਣੇ ਚੈਨਲ ਤੇ ਇਸ ਤਰ੍ਹਾਂ ਦੀਆਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਿੰਦੇ ਹਾਂ।